ਆ 1987 ਦੀ ਘਟਨਾ, ਇਹੋ ਜਿਹਾ ਹੀ ਸੰਨ ਸੀਗਾ। ਇੱਥੋਂ ਬਟਾਲੇ ਤੋਂ ਰਾਗੀ ਸਿੰਘ ਇੱਧਰ ਮੱਧ ਪ੍ਰਦੇਸ਼ ਵਾਲੇ ਪਾਸੇ ਗਏ ਜੀ। ਉੱਥੇ ਗੁਰੂ ਨਾਨਕ, ਗੁਰੂ ਅਰਜਨ ਸਾਹਿਬ ਦਾ ਗੁਰਪੁਰਬ ਮਨਾਉਣਾ ਸੀ ਉਹਨਾਂ ਨੇ। ਤੇ ਰਾਗੀ ਸਿੰਘ ਉਹ ਪਹਿਲਾਂ ਨਨਕਾਣਾ ਸਾਹਿਬ ਕੀਰਤਨ ਕਰਦੇ ਹੁੰਦੇ ਸੀਗੇ। ਉੱਥੇ ਗਏ, ਕੀਰਤਨ ਹੋਇਆ। ਇੱਕ ਹਿੰਦੂ ਮਾਈ ਨੇ ਆ ਕੇ ਕੀਰਤਨ ਸੁਣਿਆ, ਮਾਤਾ ਧੰਨਾ ਦੇਵੀ ਨਾਮ ਸੀ ਜੀ ਉਹਦਾ। ਜਿਸ ਦਿਨ ਭਾਈ ਸਾਹਿਬ ਨੇ ਇੱਧਰ ਵਾਪਸ ਆਉਣਾ ਸੀ, ਉਹਨੇ ਆਖਿਆ ਵੀ ਭਾਈ ਸਾਹਿਬ ਜੀ, ਬੇਨਤੀ, ਮੇਰੇ ਘਰ ਵੀ ਕੀਰਤਨ ਕਰੋ। ਉਹ ਕਹਿਣ ਲੱਗੇ ਠੀਕ ਹੈ, ਪ੍ਰਬੰਧਕਾਂ ਆਗਿਆ ਦੇ ਦਿੱਤੀ। ਮਾਤਾ ਜੀ ਦਾ ਘਰ ਨਿੱਕੀਆਂ ਨਿੱਕੀਆਂ ਗਲੀਆਂ ਵਿੱਚ ਸੀ। ਉਹ ਕਰਦਿਆਂ ਕਰਦਿਆਂ ਗਲੀਆਂ ਲੰਘਦੇ ਲੰਘਦੇ ਮਾਤਾ ਜੀ ਦੇ ਘਰ 'ਚ ਚਲੇ ਗਏ। ਤੇ ਮਾਤਾ ਜੀ ਹਿੰਦੂ ਸੀਗੇ ਜੀ, ਪਰ ਬਾਣੀ ਦਾ ਕੀਰਤਨ ਉਹਨਾਂ ਨੂੰ ਬੜਾ ਚੰਗਾ ਲੱਗਿਆ ਕਰੇ ਜੀ। ਰਾਗੀ ਸਿੰਘ ਕਹਿੰਦੇ ਜਦੋਂ ਅਸੀਂ ਗਏ ਤੇ ਜਾ ਕੇ ਵੇਖਿਆ ਸਾਹਮਣੇ ਮੂਰਤੀਆਂ ਰੱਖੀਆਂ ਜੀ ਤੇ ਦਰੀਆਂ ਵਿਛਾਈਆਂ ਤੇ ਸਾਨੂੰ ਕਿਹਾ ਕੀਰਤਨ ਕਰੋ। ਕਹਿਣ ਲੱਗੇ ਅਸੀਂ ਥੋੜਾ ਜਿਹਾ ਹੈਰਾਨ ਹੋਏ ਵੀ ਹੁਣ ਕਿਵੇਂ ਕੀਰਤਨ ਕਰੀਏ, ਪਰ ਮਾਤਾ ਜੀ ਦੇ ਅੰਦਰ ਤਾਂ ਪ੍ਰੇਮ ਬੜਾ ਸੀ। ਪ੍ਰੇਮ ਵੇਖ ਕੇ ਆਪਾਂ ਕੀਰਤਨ ਆਰੰਭ ਕਰਤਾ। ਮਾਤਾ ਜੀ ਨੇ, ਮਾਤਾ ਜੀ ਦੇ ਪਰਿਵਾਰ ਦੇ ਬੰਦਿਆਂ ਸਾਰਿਆਂ ਨੇ ਕੀਰਤਨ ਸੁਣਿਆ ਕਹਿਣ ਲੱਗੇ। ਤੇ ਅਸੀਂ ਚੱਲੇ, ਅਸੀਂ ਛਕੀਏ ਕੁਝ ਨਾ, ਮਾਤਾ ਜੀ ਛਕਾਉਣ, ਅਸੀਂ ਛਕਿਆ ਨਹੀਂ ਕਹਿਣ ਲੱਗੇ। ਪਰ ਮਾਤਾ ਜੀ ਕਹਿਣ ਲੱਗੇ ਮੇਰੇ ਪੈਰ ਫੜ ਲਏ ਉਹਨੇ। ਮਾਤਾ ਨੇ ਆਖਿਆ ਵੀ ਮੈਨੂੰ ਕੋਈ ਮੰਤਰ ਦੇ ਕੇ ਜਾਓ। ਉਹ ਕਹਿਣ ਲੱਗੇ ਵੀ Gurmantar ਤੇ ਪੰਜ ਹੀ ਦਿੰਦੇ ਨੇ। ਪਰ ਮਾਤਾ ਦੇ ਬਹੁਤੇ ਖਹਿੜੇ ਪੈਣ ਤੇ ਕਹਿਣ ਲੱਗੇ ਫਿਰ ਮੈਂ ਉਹਨੂੰ Mool Mantar ਆਖ ਦਿੱਤਾ ਵੀ Mool Mantar ਬੋਲੀ ਜਾ, ਜਪੀ ਜਾ। ਹੁਣ ਉਹ ਮਾਲਾ ਨਾਲ Mool Mantar ਆਪਣਾ ਮੰਤਰ ਜਪਦੀ ਸੀ ਪਹਿਲਾਂ। ਉਹਨੇ ਆਖਿਆ ਵੀ ਮੈਨੂੰ ਦੱਸੋ ਵੀ ਤੁਹਾਡੇ ਮੰਤਰ ਦੀਆਂ ਕਿੰਨੀਆਂ ਮਾਲਾ ਜਪਿਆ ਕਰਾਂ। ਉਹਨਾਂ ਇਹੋ ਕਿਤਾਬ 'ਚ ਲਿਖਿਆ ਰਾਗੀ ਸਿੰਘ ਹੁਣਾਂ ਕਹਿਣ ਲੱਗੇ, ਰਾਗੀ ਸਿੰਘ ਦਾ ਨਾਮ ਭਾਈ ਗੁਰਨਾਮ ਸਿੰਘ, ਕਹਿੰਦੇ ਮੈਂ ਖਹਿੜਾ ਛਡਾਉਣ ਲਈ ਕਹਿਤਾ ਵੀ ਮਾਈ 10 ਮਾਲਾ ਜਪ ਲਿਆ ਕਰ, ਕਿਉਂਕਿ ਸਾਨੂੰ ਪਤਾ ਹੀ ਅਸੀਂ ਨਹੀਂ ਦੇ ਸਕਦੇ, ਪਰ ਕਹਿ ਦਿੱਤਾ ਆਪਾਂ ਜੀ। ਮਾਤਾ ਜੀ ਨੇ ਆਪਣੀ ਪੋਤਰੀ ਨੂੰ ਸੱਦਿਆ ਤੇ Mool Mantar ਲਿਖ ਲਿਆ ਸਾਰਾ। ਆਖਿਆ ਵੀ ਚਲੋ ਕੁਝ ਦਿਨ ਲੱਗਣਗੇ ਮੈਨੂੰ ਜ਼ੁਬਾਨੀ ਯਾਦ ਕਰਦੇ ਆ, ਮੈਂ ਯਾਦ ਕਰ ਲਵਾਂਗੀ ਤੇ ਮੰਤਰ ਜਪਿਆ ਕਰਾਂਗੀ। ਬਹੁਤ ਸਾਲਾਂ ਬਾਅਦ ਕਹਿਣ ਲੱਗੇ ਸਾਨੂੰ ਉੱਥੇ ਵਾਪਸ ਜਾਣ ਦਾ ਸਮਾਂ ਮਿਲਿਆ। ਕਹਿਣ ਲੱਗੇ ਜਦੋਂ ਗਏ ਸਾਡੀ ਪ੍ਰਬੰਧਕਾਂ ਨਾਲ ਗੱਲ ਹੋਈ, ਅਸੀਂ ਕਿਹਾ ਵੀ ਉਹ ਮਾਤਾ ਕਿੱਥੇ ਜਿਹਦੇ ਘਰ ਕੀਰਤਨ ਕਰਕੇ ਆਏ ਸਾਂ? ਕਹਿਣ ਲੱਗੇ ਵੀ ਉਹਦੀ ਤੇ ਗੱਲ ਹੀ ਛੱਡ ਦਿਓ ਤੁਸੀਂ। ਕਹਿੰਦੇ ਗੱਲ ਤੇ ਦੱਸੋ। ਕਹਿਣ ਲੱਗੇ ਉਹ ਤੇ ਜੋ ਉਹਦੇ ਨਾਲ ਹੋਇਆ ਉਹ ਆਪੇ ਹੀ ਤੁਹਾਨੂੰ ਦੱਸੂ ਮਾਤਾ, ਜੋ ਉਹਦੇ ਨਾਲ ਹੋਇਆ। ਫਿਰ ਕੀ ਸੀ ਗੁਰਮੁਖੋ, ਅਸੀਂ ਕਿਹਾ ਸਾਨੂੰ ਉਹਦੇ ਘਰ ਲੈ ਚੱਲੋ। ਜਦੋਂ ਅਸੀਂ ਘਰ ਗਏ ਉਹਦੇ, ਤੇ ਉੱਤੇ ਉਹਦੀ ਪੋਤਰੀ ਸੀਗੀ। ਉਸ ਪੋਤਰੀ ਨੇ ਆਵਾਜ਼ਾਂ ਮਾਰਨੀਆਂ ਚਾਲੂ ਕਰਤੀਆਂ, ਦਾਦੀ ਮਾਂ ਤੁਹਾਡੇ ਗੁਰੂ ਆ ਗਏ ਨੇ, ਤੁਹਾਡੇ ਗੁਰੂ ਆ ਗਏ ਨੇ, ਤੁਹਾਡੇ ਗੁਰੂ ਆ ਗਏ। ਕਹਿਣ ਲੱਗੇ ਅਸੀਂ ਹੈਰਾਨ ਹੋਏ ਵੀ ਇਹ ਸਾਨੂੰ ਗੁਰੂ ਆਖੀ ਜਾਂਦੀ ਹੈ, ਕਿਉਂਕਿ ਅਸੀਂ ਉਹਦੀ ਦਾਦੀ ਮਾਂ ਨੂੰ Mool Mantar ਲਿਖਾ ਕੇ ਆਏ ਸਾਂ, ਇਸ ਕਰਕੇ ਕਹਿੰਦੇ ਉਹਨਾਂ ਦੇ ਧਰਮ ਚ ਉਹਨੂੰ ਗੁਰੂ ਹੀ ਕਹਿੰਦੇ ਨੇ। ਕਹਿਣ ਲੱਗੇ ਜਦੋਂ ਅਸੀਂ ਵੇਖਿਆ ਵਿਹੜੇ 'ਚ ਖਲੋ ਗਏ, ਉਹੋ ਹੀ ਉਹ ਤੁਲਸੀ ਦਾ ਬੂਟਾ ਉਹਨਾਂ ਵਿੱਚ ਘਰ ਵਿਹੜੇ ਦੇ ਲਾਇਆ ਸੀ। ਅਸੀਂ ਉਹਦੇ ਲਾਗੇ ਖਲੋ ਗਏ ਤੇ ਜਾ ਕੇ ਵੇਖਿਆ ਪੌੜੀਆਂ ਉਤਰਨ ਡਈ ਮਾਤਾ, ਐਨਕਾਂ ਲਾਈਆਂ ਉਹਨੇ ਤੇ ਗਲ ਵਿੱਚ ਸ੍ਰੀ ਸਾਹਿਬ ਪਾਈ ਜੀ ਉਹਨੇ। ਕਹਿਣ ਲੱਗੇ ਵੀ ਅਸੀਂ ਬਹੁਤ ਖੁਸ਼ ਵੀ ਹੋਏ ਵੀ ਮਾਤਾ ਜੀ ਨੇ ਅੰਮ੍ਰਿਤ ਦੀ ਦਾਤ ਲੈ ਲਈ ਹੈ। ਤੇ ਜਦੋਂ ਅਸੀਂ ਮਾਤਾ ਜੀ ਸਾਡੇ ਕੋਲ ਆਏ ਨਾ, ਤੇ ਸਾਨੂੰ ਮਾਤਾ ਜੀ ਨੇ ਆਖਿਆ ਵੀ ਉਦੋਂ ਤੇ ਕੁਝ ਛਕ ਕੇ ਨਹੀਂ ਗਏ, ਅੱਜ ਪਹਿਲਾਂ ਕੁਝ ਛਕੋ। ਅਸੀਂ ਕਿਹਾ ਮਾਤਾ ਜੀ ਤੁਸੀਂ ਸਾਡੇ ਨਾਲ ਦੇ ਹੋ ਗਏ ਹੋ, ਛਕਾਓ ਜੋ ਛਕਾਉਣਾ। ਕਿਹਾ ਉਹਨੇ ਮਾਤਾ ਨੇ ਸਾਨੂੰ ਦੁੱਧ ਪਿਆਇਆ ਤੇ ਬਾਅਦ ਵਿੱਚ ਆਪਾਂ ਮਾਤਾ ਨੂੰ ਪੁੱਛਿਆ ਵੀ ਮਾਤਾ ਜੀ ਤਬਦੀਲੀ ਕਿਵੇਂ ਹੋ ਗਈ? ਫਿਰ ਮਾਤਾ ਨੇ ਦੱਸਿਆ, ਭਾਈ ਤੁਹਾਡਾ ਉਹ ਜਿਹੜਾ ਮੰਤਰ ਸੀ ਨਾ, ਇਹ ਉਹਦੀ ਕਿਰਪਾ 'ਚ ਸਾਰੀ। ਪੁੱਛਿਆ ਕਿਵੇਂ? ਕਹਿਣ ਲੱਗੀ ਮੈਂ Mool Mantar ਜਪਣਾ ਚਾਲੂ ਕਰਤਾ, 10 ਮਾਲਾ ਰੋਜ਼ ਹੀ ਨੇਮ ਨਾਲ ਜਪਣੀਆਂ, ਆਪਣਾ ਹੀ ਦੂਜਾ ਮੰਤਰ ਵੀ ਜਪੀ ਗਈ ਤੇ ਇਹ ਵੀ ਜਪੀ ਗਈ। ਪਰ ਇਸ ਮੰਤਰ ਦੀ ਸ਼ਕਤੀ ਇੰਨੀ, ਮੈਨੂੰ ਕੰਧਾਂ ਤੇ ਵੀ ਲੱਗੇ ਵੀ ਇਹੋ ਹੀ ਲਿਖਿਆ ਹੋਇਆ, ਆਸੇ ਪਾਸੇ ਹਵਾ ਵਿੱਚ ਵੀ ਲੱਗੇ ਵੀ ਹਵਾ ਵੀ ਇਹੋ ਹੀ ਬੋਲ ਰਹੀ ਹੈ, ਕੋਈ ਪੰਛੀ ਵੀ ਆਉਣ ਲੱਗੇ ਵੀ ਜਿਵੇਂ Mool Mantar ਹੀ ਬੋਲ ਰਿਹਾ ਹੋਵੇ। ਤੇ 10 ਮਾਲਾ ਤੋਂ ਕੰਮ ਉੱਤੇ ਚਲੇ ਗਿਆ। ਹੁਣ ਤੇ ਸਾਰੀ ਦਿਹਾੜੀ ਵਾਲਾ ਹੀ ਕੰਮ ਹੋ ਗਿਆ, ਦੁਨੀਆ ਦੇ ਕੰਮ ਛੁੱਟ ਗਏ ਮੇਰੇ ਕੋਲੋਂ, ਬਸ Mool Mantar ਹੀ Mool Mantar ਹੀ। ਤੇ ਰਾਤ ਨੂੰ ਮੈਂ ਸੁੱਤੀ ਸੌਂ ਗਈ। ਕਹਿਣ ਲੱਗੀ, ਧਿਆਨ ਨਾਲ ਸੁਣਿਓ, ਮੇਰੇ ਕੋਲ ਕਿਤਾਬ ਪਈ, ਬੇਸ਼ੱਕ ਤੁਸੀਂ ਲੈ ਸਕਦੇ ਹੋ, ਵੇਖ ਸਕਦੇ ਹੋ। ਬਹੁਤ ਸਾਰੀਆਂ ਗੱਲਾਂ ਸਾਨੂੰ ਪਤਾ ਨਹੀਂ ਲੱਗਦੀਆਂ, ਜਦੋਂ ਵਰਤਦੀਆਂ ਫਿਰ ਪਤਾ ਲੱਗਦੀਆਂ ਉਸ ਬੰਦੇ ਨੂੰ। ਰਾਤੀ ਮੈਂ ਸੁੱਤੀ ਸੌਂ ਗਈ, ਭਾਵ ਮੈਂ ਵੇਖਿਆ ਮੇਰੀ ਰੂਹ ਉੱਤੇ ਲਈ ਜਾਂਦੇ ਨੇ। ਜਦੋਂ ਰੂਹ ਉੱਤੇ ਖੜਨ ਤੇ ਮੈਨੂੰ ਉਹਨਾਂ ਨੇ ਵਿਸ਼ਨੂੰ ਮੰਡਲ 'ਚ ਬਿਠਾ ਦਿੱਤਾ ਜਾ ਕੇ। ਮੈਨੂੰ ਆਖਿਆ ਵੀ ਤੂੰ ਇੱਥੇ ਬਹਿ, ਮੇਰਾ ਜੀ ਨਾ ਲੱਗੇ। ਕਹਿਣ ਲੱਗੀ ਉੱਥੇ। ਮੈਂ ਆਖਿਆ ਵੀ ਮੈਨੂੰ ਉੱਥੇ ਖੜੋ ਜਿੱਥੇ ਗੁਰੂ ਦੀ ਬਾਣੀ ਦਾ ਕੀਰਤਨ ਹੋ ਰਿਹਾ। ਕਹਿਣ ਲੱਗੇ ਠੀਕ ਹੈ। ਉਹ ਜਿਹੜੇ ਬੰਦੇ ਮੈਨੂੰ ਲੈ ਕੇ ਗਏ ਨਾ, ਉਹ ਕਹਿਣ ਵੀ ਅਸੀਂ ਤੇ ਅੰਦਰ ਨਹੀਂ ਜਾ ਸਕਦੇ, ਸੱਚਖੰਡ ਅਸੀਂ ਨਹੀਂ ਅੰਦਰ ਜਾ ਸਕਦੇ, ਤੇ ਜੇ ਤੇਰੀ ਹੈਗੀ ਤੇ ਤੂੰ ਚਲੇ ਜਾ। ਕਹਿਣ ਲੱਗੇ ਮੈਂ ਅੰਦਰ ਬੈਠ ਕੇ ਕੀਰਤਨ ਹੁੰਦਾ ਰਿਹਾ। ਕੀਰਤਨ ਦੀ ਸਮਾਪਤੀ ਤੇ ਦੋ ਬਰਛੇ ਵਾਲੇ ਨਿਹੰਗ ਸਿੰਘ ਮੇਰੇ ਕੋਲ ਆਏ। ਉਹਨਾਂ ਆਖਿਆ ਵੀ ਮਾਤਾ ਅੰਮ੍ਰਿਤਧਾਰੀ ਤੂੰ ਹੈ ਨਹੀਂ ਤੇ ਤੂੰ ਇਸ ਖੰਡ 'ਚ ਕਿਵੇਂ ਪਹੁੰਚ ਗਈ?
ਉਹਨੇ ਆਖਿਆ, ਪਤਾ ਨਹੀਂ ਕਿਵੇਂ, ਬਸ ਮੈਂ ਆ ਕੇ ਬਹਿ ਗਈ। ਕਹਿਣ ਲੱਗੀ, ਚਿਹਰਾ ਤਾਂ ਨਹੀਂ ਸੀ ਮੈਨੂੰ ਵੇਖਦਾ, ਉਹ ਮੈਨੂੰ ਕਿਤੇ ਅੱਗੇ ਲੈ ਗਏ, ਪਰ ਨੂਰ ਹੀ ਨੂਰ ਤੇ ਚਾਨਣ ਹੀ ਚਾਨਣ। ਉਹ ਕਹਿੰਦੇ ਵੀ ਇਹ ਮਾਤਾ ਬਿਨਾਂ ਅੰਮ੍ਰਿਤ ਛਕਿਆਂ ਇੱਥੇ ਪਹੁੰਚ ਪਤਾ ਨਹੀਂ ਕਿਵੇਂ ਗਈ। ਕਹਿਣ ਲੱਗੇ ਫਿਰ ਅੱਗੋਂ ਆਵਾਜ਼ ਆਈ ਵੀ ਇਹਨੇ Mool Mantar ਦੀ ਕਮਾਈ ਬਹੁਤ ਕੀਤੀ ਹੈ, ਪਰ ਇਹਨੂੰ ਇੱਥੇ ਥਾਂ ਨਹੀਂ ਮਿਲੇਗੀ। ਤੇ ਨਾਲ ਆਵਾਜ਼ ਆਈ ਮਾਤਾ ਨੂੰ ਵੀ ਮਾਤਾ ਅੰਮ੍ਰਿਤ ਛਕ ਕੇ 3 ਸਾਲਾਂ ਬਾਅਦ ਇੱਥੇ ਆ ਜਾਈਂ। ਕਹਿਣ ਲੱਗੇ 3 ਸਾਲ ਮੈਨੂੰ ਉਮਰ ਦਿੱਤੀ, ਮੈਂ ਬੇਹੋਸ਼ ਹੋ ਗਈ, ਜਦੋਂ ਉੱਠੀ ਤੇ ਨਾ ਫੱਟੇ ਤੇ ਪਾਇਆ ਸੀ ਮੈਨੂੰ। ਕਹਿਣ ਲੱਗੇ ਹੁਣ ਇਹ ਗੱਲਾਂ ਦਾ ਜਿਨ੍ਹਾਂ ਨਾਲ ਵਰਤਦੀਆਂ ਉਹ ਪਤਾ, ਉਹਨਾਂ ਨੂੰ ਪਤਾ ਗੁਰਮੁਖੋ, ਹਾਰੀ ਸਾਰਿਆਂ ਨੂੰ ਸੱਚੀ ਗੱਲ 'ਚ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ। ਗੁਰੂ ਕਿਰਪਾ ਕਰੇ ਜਣਾ ਦੇ, ਗੱਲ ਵੱਖਰੀ ਹੈ। ਗੁਰਮੁਖੋ ਉਹਨੇ ਦੱਸਿਆ, ਕਹਿਣ ਲੱਗੀ ਬਸ ਮੈਂ ਉੱਠ ਗਈ ਤੇ ਮੇਰੇ ਕੋਲ ਡਰ ਕੇ ਭੱਜ ਕੇ ਸਾਰੇ ਵੀ ਮਾਤਾ ਦੁਬਾਰਾ ਉੱਠ ਗਈ। ਮੈਂ ਆਖਾਂ ਵੀ ਮੈਨੂੰ ਅੰਮ੍ਰਿਤ ਛਕਾਓ, ਤੇ ਗੁਰਦੁਆਰੇ ਵਾਲਿਆਂ ਨੂੰ ਆਖਿਆ ਉਹ ਛਕਾਉਣ ਨਾ ਮੈਨੂੰ, ਵੀ ਤੁਹਾਡੇ ਪਰਿਵਾਰ ਵਾਲੇ ਸਾਨੂੰ ਗੁੱਸੇ ਹੋਣਗੇ। ਮੈਂ ਗੁਰਦੁਆਰੇ ਭੁੱਖ ਹੜਤਾਲ ਕਰ ਲਈ ਵੀ ਮੈਨੂੰ ਅੰਮ੍ਰਿਤ ਛਕਾਓਗੇ ਤੇ ਮੈਂ ਕੁਝ ਛਕਣਾ ਜੇ। ਅਖੀਰ ਉਹਨਾਂ ਮੇਰੇ ਪਰਿਵਾਰ ਵਾਲਿਆਂ ਕੋਲ ਪੁੱਛਿਆ, ਪਰਿਵਾਰ ਵਾਲੇ ਕਹਿੰਦੇ ਇਹ ਤੇ ਅੱਗੇ ਸਾਡੇ ਕਿਸੇ ਕੰਮ ਦੀ ਨਹੀਂ ਹੈਗੀ, ਇਹਨੂੰ ਛਕਾ ਦਿਓ। ਹਾਂਜੀ ਗੁਰਮੁਖੋ, ਉਹਨੇ ਕਿਹਾ 2 ਸਾਲ ਹੋ ਗਏ ਅੰਮ੍ਰਿਤ ਛਕਿਆ, ਸਾਲ ਬਾਅਦ ਮੈਂ ਸਰੀਰ ਤਿਆਗ ਕੇ ਵਾਪਸ ਉੱਥੇ ਹੀ ਪਹੁੰਚ ਜਾਣਾ। ਕਹਿਣ ਲੱਗੀ ਕਿਉਂਕਿ ਉਹਨਾਂ ਮੈਨੂੰ ਆਖਿਆ ਸੀ, ਮੈਨੂੰ ਪੱਕਾ ਯਕੀਨ ਹੈ ਮੇਰੇ ਭੋਗ ਤੇ ਆ ਕੇ ਕੀਰਤਨ ਕਰਿਓ ਸਾਲ ਬਾਅਦ। ਹਾਂਜੀ, ਤੇ ਵਾਕਈ ਉਹ ਕਹਿੰਦੇ ਸਾਨੂੰ ਚਿੱਠੀ ਮਿਲ ਗਈ ਸੀ ਵੀ ਮਾਤਾ ਨੇ ਸਰੀਰ ਤਿਆਗਤਾ, ਆਪਾਂ ਜਾ ਕੇ ਕੀਰਤਨ ਕਰਕੇ ਆਏ। ਗੱਜ ਕੇ ਆਖੋ ਵਾਹਿਗੁਰੂ। ਇਹ ਹੈ Mool Mantar ਦੀ ਮਹਿਮਾ, ਗੁਰੂ ਦੀ ਬਾਣੀ ਦੀ ਮਹਿਮਾ, ਨਾਮ ਦੀ ਮਹਿਮਾ। ਪਰ ਸਭ ਨੂੰ ਹੋ ਸਕਦਾ ਨਾ ਪਚਣ ਇਹ ਗੱਲਾਂ। ਹੁਣ ਮਾਤਾ।